ਨਾ ਦਿਓ ਕਿਸੇ ਨੂੰ।
ਪਿਛਲੀ ਟਰਾਲੀ ਵੇਖਦੇ ਪਏ ਆ, ਉਹ ਆ ਗਈ।
ਡੰਗਰਾਂ ਨੂੰ, ਉਹਨਾਂ ਨੂੰ ਪੱਠੇ ਦੱਥੇ ਦੀ ਤੰਗੀ ਜੇ, ਪੱਠੇ ਦੱਥੇ ਜਿਹੜਾ ਮਤਲਬ ਡੰਗਰਾਂ ਵਾਸਤੇ ਚਾਰਾ ਜ਼ਰੂਰ ਭੇਜੋ, ਚਾਰਾ ਭੇਜੋ, ਸੁੱਕਾ ਭੇਜੋ, ਡੰਗਰਾਂ ਲਈ ਜਿੰਨਾ ਹੋ ਸਕਦਾ ਓਨਾ ਭੇਜੋ। ਡੰਗਰਾਂ ਦਾ ਬਹੁਤ ਮਾੜਾ ਹਾਲ ਹੈ।
ਹਾਂਜੀ, ਕਿਹੜਾ ਪਿੰਡ ਜੀ?
ਜੱਗੀਵਾਲ।
ਤੇ ਕਿੰਨੇ ਕੁ ਪਿੰਡ ਆ ਇਧਰਲੇ ਪਾਸੇ ਜਿਹੜੇ ਪਾਣੀ 'ਚ ਡੁੱਬੇ ਪਏ ਆ?
ਇਧਰ ਨੂੰ ਆ ਦੋ ਤਿੰਨ ਪਿੰਡ ਪਿੱਛੇ ਆ, ਜਿਹੜੇ ਨਿੱਕੇ ਨਿੱਕੇ ਪਿੰਡ ਆ, ਗਰੀਬ ਆ, ਮਾਤੜ ਆ, ਉਹ ਵੀ ਡੁੱਬੇ ਹੋਏ ਆ ਜੀ।
ਕਿਹੜੇ ਪਿੰਡ ਆ ਉਹ? ਕੀ ਨਾਂ ਉਹਨਾਂ ਦਾ?
ਫਤਿਆਵਾਲ, ਤਲਵੰਡੀ।
ਹਾਂਜੀ।
ਪਿੰਡ ਫਤਿਹਵਾਲ ਆ, ਤਲਵੰਡੀ ਆ, ਜੱਗੀਵਾਲ ਆ, ਲਾਲਵਾਲਾ ਵਾ, ਡੱਬਰ ਆ, ਗ੍ਰੰਥਗੜ੍ਹ ਆ, ਇਹੋ ਜਿਹੇ ਪਿੰਡ ਸਾਰੇ ਡੁੱਬੇ ਹੋਏ ਆ। ਠੀਕ ਆ, ਕੁੰਗਾ ਵਾ ਤੇ ਕੋਟਲਾ ਵਾ, ਇਹੋ ਜਿਹੇ ਪਿੰਡ।
ਇਹ ਸਾਰੇ ਧੁੱਸੀ ਦੇ ਨਾਲ ਹੀ ਪੈਂਦੇ ਪਿੰਡ ਇਹ?
ਨਹੀਂ, ਧੁੱਸੀ ਦੇ ਨਾਲੇ ਸੀਲ ਆ, ਧੁੱਸੀ ਦੇ ਨਾਲ, ਸੱਕੀ ਦੇ ਨਾਲ ਪਿੰਡ ਪੈਂਦੇ ਆ।
ਅੱਛਾ।
ਤੇ ਇੱਕ ਨਹਿਰ ਲੱਗਦੀ ਆ, ਜਿਹੜੇ ਡੁੱਬੇ ਹੋਏ ਸਾਰੇ ਪਿੰਡ।
ਅੱਛਾ ਜੀ।
ਹਾਂਜੀ। ਪੱਠਿਆਂ ਦੇ ਡੰਗਰਾਂ ਨੂੰ ਬਹੁਤ ਤੰਗੀ ਆਉਂਦੀ ਆ। ਪੱਠਿਆਂ ਦੀ ਜ਼ਿਆਦਾ ਤੰਗੀ ਆਉਂਦੀ, ਖਾਸ ਕਰਕੇ ਡੰਗਰਾਂ ਨੂੰ। ਤੂੜੀਆਂ ਰੁੜ੍ਹ ਗਈਆਂ ਵਾ, ਪੱਠੇ ਹੈ ਨਹੀਂ ਗੇ, ਡੰਗਰ ਬਹੁਤ ਜ਼ਿਆਦਾ ਹਾਲ ਮਾੜਾ ਵਾ ਇਹਨਾਂ ਪਿੰਡਾਂ ਦਾ। ਜ਼ਿਆਦਾ ਡੰਗਰਾਂ ਨੂੰ ਦਿੱਕਤ ਆ।
ਸੱਕੀ ਦੇ ਤੇ ਤੂੜੀ ਦੇ ਨਹਿਰ ਦੇ ਵਿੱਚ ਘਰ ਪਿੰਡ ਆ।
ਅੱਛਾ।
ਦੋਨਾਂ ਪਾਸੇ ਪਾਣੀ ਪੈਂਦਾ, ਦੋਨਾਂ ਪਾਸੇ।
ਅੱਛਾ ਜੀ, ਉਹ ਪਿੰਡ ਬਿਲਕੁਲ ਬਰਬਾਦ ਹੋ ਗਿਆ ਸਾਰਾ ਕੁਝ?
ਹਾਂਜੀ, ਹਾਂਜੀ, ਬਰਬਾਦ ਆ। ਤੂੜੀ ਡੰਗਰਾਂ ਦਾ ਤਾਂ ਜ਼ਿਆਦਾ ਬਰਬਾਦ ਆ ਨਾ।
ਕਿੰਨੀ ਕੁ ਦੂਰ ਆ ਡੇਰਾ ਇੱਥੋਂ?
ਹਾਂਜੀ।
ਕਿੰਨੀ ਦੂਰ ਆ ਡੇਰਾ ਇੱਥੋਂ?
ਆਹ ਵੇਖੋ, ਨਾਲ ਹੀ ਡੇਰੇ ਆ, ਪਿੰਡ ਦੇ ਨਾਲ ਹੀ ਆ, ਉੱਥੇ ਸਾਰਾ ਪਾਣੀ ਆਇਆ, ਡੁੱਬੇ ਆ।
ਚਲੋ ਓਕੇ ਵੀਰ ਜੀ।
ਪਿੰਡ ਬਚਿਆ, ਪਿੰਡ ਨਹੀਂ ਬਚਿਆ, ਬਾਕੀ ਡੇਰੇ ਜਿਹੜੇ ਡੁੱਬੇ।
ਕੋਈ ਗੱਲ ਨਹੀਂ।
ਇੱਕ ਜਣਾ ਮਗਰ ਬਹਿ ਜਾਓ, ਆ ਜਾਓ। ਆ ਜਾਓ, ਆ ਜਾਓ, ਚਲੋ, ਚਲੋ।
In 200 meters, turn right.
ਮੁੰਡੇ ਨੂੰ ਉਤਾਰ ਦਿਓ, ਕੋਈ ਨਹੀਂ, ਉਤਾਰ ਦਿਓ, ਉਤਾਰ ਦਿਓ। ਬਿਲਕੁਲ ਪਾਣੀ ਦਾ ਬਹੁਤ ਜ਼ਿਆਦਾ ਜ਼ੋਰ ਆ ਜੀ, ਔਰ ਰਸਤਾ ਵੀ ਬਿਲਕੁਲ ਦਿਖਣਾ, ਸੜਕ ਦਿਖਣੀ ਬੰਦ ਹੋ ਚੁੱਕੀ ਹੈ ਇੱਥੇ। ਬਿਲਕੁਲ ਸੜਕ ਵੀ ਦਿਖਣੀ ਬੰਦ ਹੋ ਗਈ ਹੈ, ਪਾਣੀ ਦਾ ਪੂਰਾ ਜ਼ੋਰ ਆ। ਉਹ ਸਾਡਾ ਵੀਰ ਰਸਤਾ ਦਿਖਾਉਂਦਾ ਹੋਇਆ, 4-4 ਫੁੱਟ ਦੇ ਕਰੀਬ ਪਾਣੀ ਹੈ ਸੜਕ ਦੇ ਉੱਪਰ ਜੀ, ਔਰ ਸਾਰਾ ਏਰੀਆ ਡੁੱਬ ਚੁੱਕਾ ਹੈ। ਇਹ ਅਜਨਾਲੇ ਤੋਂ ਅੱਗੇ ਪਿੰਡ ਡੱਬਰੀ ਆ, ਡੱਬਰੀ ਪਿੰਡ ਆ ਅਜਨਾਲੇ ਤੋਂ ਅੱਗੇ 7 ਤੋਂ 8 ਕਿਲੋਮੀਟਰ ਅੱਗੇ।
ਰਾਏ ਦਾਦੂ ਲੋਪੋਕੇ ਵਾਲਾ ਡੇਰਾ, ਜਗਜੀਤ ਸਿੰਘ, ਪਰਮਜੀਤ ਸਿੰਘ ਭਰਾਵਾਂ ਦੇ ਡੇਰੇ ਆ। ਨਵੇਂ ਆਏ ਆ ਅਸੀਂ ਤੇ ਬਾਕੀ ਮਦਦ ਜਿਹੜੀ ਆ ਕੱਚਾ ਪਿਆ ਕਰਕੇ ਪਹੁੰਚਦੀ ਨਹੀਂ ਆ ਕੋਈ।
ਇਹ ਆਪਣਾ ਅਜਨਾਲੇ ਤੋਂ ਕਿੰਨਾ ਦੂਰ ਆ ਜੀ ਇਹ?
ਬਾਬੇ ਦੀ ਕੁੱਲੀ ਨਾਲੋਂ ਸਾਰਾ ਇਹ ਆ 1.5 ਕੁ ਕਿਲੋਮੀਟਰ ਦੂਰ।
ਠੀਕ ਹੈ ਜੀ।
ਅੱਗੇ ਆ, ਤਲਵੰਡੀ ਵਾਲੀ ਸਾਈਡ।
ਤੇ ਕਿੱਦਾਂ ਦੀ ਮਦਦ ਚਾਹੀਦੀ ਇੱਥੇ ਆਪਾਂ ਨੂੰ?
ਸਾਨੂੰ ਪਸ਼ੂਆਂ ਦੇ ਰਿਲੇਟਡ ਚਾਹੀਦੀ, ਪਸ਼ੂਆਂ ਦਾ ਹਰਾ ਚਾਰਾ ਤੇ ਪਸ਼ੂਆਂ ਦੀਆਂ ਦਵਾਈਆਂ। ਪਸ਼ੂਆਂ ਦੇ ਸਾਡੇ ਖੁਰ ਗਲ ਗਏ ਆ ਤੇ ਉਹ ਵਿਚਾਰਿਆਂ ਦੇ ਪਸ਼ੂਆਂ ਦੇ ਖੁਰ ਗਲੇ ਆ, ਉਹਨਾਂ ਦੀਆਂ ਦਵਾਈਆਂ ਚਾਹੀਦੀਆਂ।
ਹਾਂਜੀ, ਨਹੀਂ ਲੋੜ।
ਨਹੀਂ ਲੈ ਜਾਂਦੇ।
ਛੇਤੀ ਹੋ ਗਿਆ ਮੁੜ ਕੇ।
ਆਹ ਡੇਰੇ ਵਾਲਿਆਂ ਪਤਾ ਇੱਥੇ।
ਹਾਂਜੀ ਭੈਣ ਜੀ, ਹਾਂਜੀ। ਸਿਰ ਪੀੜ ਦੀ ਟੈਬਲੇਟ। ਬਾਕੀ ਠੀਕ ਆ? ਘਰ ਵਿੱਚ ਕਿੰਨੇ ਜੀ ਆ ਹੁਣ ਇੱਥੇ?
ਹਾਂਜੀ, ਪੰਜ, ਅੱਠ, ਨੌ ਜੀ ਅਸੀਂ ਤੇ।
ਸਮਾਨ ਪਹੁੰਚ ਰਿਹਾ ਠੀਕ ਠਾਕ? ਉਹ ਮੈਡੀਸਨ ਮੰਗਦੇ, ਮੈਡੀਸਨ, ਸਿਰ ਪੀੜ ਦੀ ਗੋਲੀ ਆ ਜੀ। ਮੈਡੀਸਨ, ਮੈਡੀਸਨ ਦੇ ਦਿਓ ਇਹਨਾਂ ਨੂੰ। ਬਾਬਾ ਜੀ, ਘਰ ਦੇ ਪਰਿਵਾਰ ਠੀਕ ਹੈ ਸਾਰੇ ਮੈਂਬਰ?
ਬਾਕੀ ਸਾਨੂੰ ਦੁੱਧ ਹੀ ਆ, ਬਾਕੀ ਸਾਨੂੰ
ਜੇ ਕਿਸੇ ਨੇ ਜਾਣਾ, ਸ਼ਹਿਰ ਜਾਣਾ ਜਾਂ ਮਜੀਠੇ ਵੱਲ ਜਾਣਾ ਜਾਂ ਕਿਸੇ ਨੇ ਕੋਈ
ਕੋਈ ਗੱਲ ਨਹੀਂ ਆ, ਅਸੀਂ ਵੱਧ ਨਹੀਂ ਲੈਣਾ ਅਸੀਂ।
ਚਲੋ ਠੀਕ ਆ, ਮਗਰ ਹੋਰ ਵੀ ਟਰਾਲੀਆਂ ਆਉਂਦੀਆਂ ਪਈਆਂ, ਰਸਦ ਆਉਂਦੀ ਪਈ ਆ। ਤੇ ਹਾਂ, ਇਹ ਜੀ ਤੁਹਾਨੂੰ ਦੱਸ ਦਈਏ, ਡੇਰਿਆਂ ਦੇ ਵਿੱਚੋਂ ਲੋਕ ਆ ਰਹੇ ਆ, ਜਿਹੜੇ ਡੇਰਿਆਂ ਦੇ ਵਿੱਚ ਫਸੇ ਆ, ਖਾਸ ਕਰਕੇ ਇਹਨਾਂ ਪਿੰਡਾਂ ਦੇ ਵਿੱਚ। ਇਹ ਕਿਹੜਾ ਡਫਰੀ ਪਿੰਡ ਹੈ, ਕਿਹੜਾ ਜੀ?
Turn left.
ਹਾਂ? ਚੱਕੀਵਾਲ। ਲਫਰੀ ਤੋਂ ਅੱਗੇ ਚੱਕੀਵਾਲ ਪਿੰਡ, ਇਹ ਤਕਰੀਬਨ।